ਜੀ।
ਹਾਂ ਜੀ।
ਆ ਫੋਟੋ ਬਾਰੇ ਦੱਸੋ ਜੀ, ਕਿੱਦਾਂ ਇਹ ਤੁਸੀਂ ਕਿੱਦਾਂ ਦੀ ਸ਼ੌਂਕ ਨਾਲ ਲਵਾਈਆਂ ਜੀ ਫਿਰ ਪੰਜਾਬ ਦੇ ਫਿਰ?
ਇਹ ਸ਼ੌਂਕ ਨਾਲ ਲਵਾਈ ਹੈ ਜੀ, ਇਹ ਆਪਾਂ ਗਵਾ ਚੁੱਕੇ ਜੀ, ਤਾਂ ਲਵਾਈ ਹੈ।
ਹਾਂਜੀ ਹਾਂ, ਤਾਂ ਲਵਾਈ, ਚਲੋ ਹਾਂਜੀ ਹਾਂਜੀ, ਤਾਂ ਕਿ ਰਹਿੰਦੀ ਦੁਨੀਆ ਤੱਕ ਬੰਦੇ ਨੂੰ ਯਾਦ ਰਵੇ।
ਹਾਂ ਜੀ,
ਆਪਣੀ ਸ਼ਰਧਾਂਜਲੀ ਹੈ ਜੀ, ਇਹ ਛੋਟੀ ਜਿਹੀ
ਸਹੀ ਗੱਲ ਹੈ ਜੀ।
ਹਾਂਜੀ,
ਸ਼ਰਧਾਂਜਲੀ ਹੈ,
ਹਾਂ ਜੀ,
ਸ਼ਰਧਾਂਜਲੀ, ਹਾਂਜੀ
ਸ਼ਰਧਾਂਜਲੀ ਦਈ ਹੈ ਆਪਾਂ ਨੇ ਇਹਨਾਂ ਨੂੰ।
ਹਾਂ ਜੀ।
ਸ਼ਰਧਾਂਜਲੀ, ਹਾਂਜੀ ਹਾਂਜੀ ਹਾਂਜੀ।
ਪਿੰਡ ਵਾਲੀ ਮੋਟਰ ਜੀ, ਪੰਜਾਬੀ ਕਲਚਰ ਸਾਡਾ।
ਵਾਹ ਜੀ ਵਾਹ, ਵਾਹ ਜੀ ਵਾਹ। ਨਾਲ ਸਾਡਾ ਬਲਦੇਵ ਸਿੰਘ ਐਂਡ ਸੰਸ ਨੂਰ ਮਹਿਲ, ਨੰਬਰ ਤੁਹਾਨੂੰ ਦਿਖਾਲਤਾ ਆ। ਕਿਆ ਬਾਤ,
ਭਾਜੀ ਜੈਕ ਵਾਲੀ ਆ, ਇਹਦਾ ਡਾਲਾ ਆਪਾਂ ਸਾਈਡ ਤੋਂ ਖੁੱਲਦਾ ਕੀਤਾ, ਦੋ ਸਾਈਡ ਤੋਂ ਖੁੱਲਦਾ ਕੀਤਾ ਜੀ।
ਦਿਖਾ ਲਓ ਮਾੜਾ ਜਿਹਾ ਭਾਜੀ।
ਆਹ ਦੇਖੋ, ਇਹ ਖੁੱਲ ਗਿਆ ਆਪਣੇ।
ਹਾਂਜੀ, ਅੱਛਾ, ਕਿਆ ਬਾਤ। ਆ ਭਾਜੀ ਉਹਨਾਂ ਦਾ ਬੇਟਾ ਆ ਜਿਹਨਾਂ ਟਰਾਲੀ ਬਣਾਈ ਹੈ ਨਾ।
ਹਾਂਜੀ, ਇਹ ਇਹਨਾਂ ਦੇ ਬੇਟੇ ਦੀ ਹੈ ਫੋਟੋ।
ਅੱਛਾ ਜੀ, ਗੁਰਬਾ ਦੇਸੀ ਫਰਿੱਜ ਦਿਖਾ ਦਿੰਦੇ ਖੋਲ ਕੇ ਵੀ।
ਦੇਸੀ ਫਰਿੱਜ ਪਹਿਲਾਂ ਦਿਖਾਓ ਖੋਲ ਕੇ। ਹਾਂਜੀ,
ਹਾਂਜੀ, ਲਓ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਕਿੱਦਾਂ ਹਾਲ ਚਾਲ ਮਹਾਰਾਜ ਜੀ?
ਠੀਕ ਆ ਭਾਜੀ, ਬਹੁਤ ਵਧੀਆ, ਤੁਸੀਂ ਸੁਣਾਓ ਕਿੱਦਾਂ?
ਹਾਂਜੀ ਹਾਂਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ ਸਾਡੇ ਦਰਸ਼ਕਾਂ ਨੂੰ, ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ।
ਵਿਸਾਖੀ ਦੀ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਹਾਂਜੀ,
ਇਹ ਭਾਜੀ ਕੀ ਸਾਈਜ਼ ਟਰਾਲੇ ਦਾ ਜੀ?
ਟਰਾਲਾ ਸਾਈਜ਼ ਹੈਗਾ ਜੀ 16-7 ਹਾਈਡ੍ਰੋਲਿਕ।
16 ਹਾਈਡ੍ਰੋਲਿਕ ਜੈਕ ਵਾਲੀ ਆ।
ਹਾਂਜੀ, ਜੈਕ ਵਾਲੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਕਲਰ ਬੜਾ ਸ਼ਾਨਦਾਰ ਕੀਤਾ ਜੀ।
ਕਲਰ ਹਾਂਜੀ ਦੇਖੋ ਤਾਂ ਕਰੋ ਪਸੰਦ।
ਹਾਂਜੀ, ਬਹੁਤ ਸੋਹਣਾ ਭਾਜੀ। ਆਹ ਫੋਟੋ ਬੜੀਆਂ ਸੋਹਣੀਆਂ ਇਹ।
ਇਹ ਫੋਟੋ ਸਾਡੇ ਪੰਜਾਬ ਦੇ ਲੀਜੈਂਡ, ਸਾਡਾ ਮਤਲਬ
ਹਾਂਜੀ, ਆ ਸੁਪਰਸਟਾਰ ਕਹਿ ਸਕਦੇ ਹਾਂ ਪੰਜਾਬ ਦੇ ਸਾਡੇ ਸੁਪਰਸਟਾਰ ਹੈ ਸਾਡੇ।
ਪੰਜਾਬ ਦੇ ਸੁਪਰਸਟਾਰ ਸਾਡੇ।
ਹਾਂਜੀ ਹਾਂਜੀ, ਦੇਖੋ ਜੀ, ਸਿੱਧੂ ਮੂਸੇਵਾਲਾ, ਸੰਦੀਪ ਨੰਗਲ ਅੰਬੀਆਂ ਤੇ ਇਹ ਆਪਣੇ ਕੀ ਨਾਮ ਉਹਨਾਂ ਦਾ, ਦੀਪ ਸਿੱਧੂ, ਦੀਪ ਸਿੱਧੂ।
ਹਾਂਜੀ, ਸਾਡੇ ਸੁਪਰਸਟਾਰ। ਹਾਂਜੀ, ਨੰਗਲ ਅੰਬੀਆਂ ਤੇ ਦੀਪ ਸਿੱਧੂ। ਦੀਪ ਸਿੱਧੂ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਇਹ ਜੀ ਸਾਡੇ ਪੰਜਾਬ ਦੇ ਲੈਜੈਂਡ। ਬਹੁਤ ਸੋਹਣੀ ਟਰਾਲੀ ਬਣੀ ਆ ਤੇ ਮੁੰਡਿਆਂ ਨੇ ਬੜੇ ਸ਼ੌਂਕ ਨਾਲ ਤਿੰਨਾਂ ਦੇ ਜਿਹੜੇ ਤਿੰਨੇ ਪੰਜਾਬ ਦੇ ਸਟਾਰ ਜੇ ਸਟਾਰ ਸੀਗੇ ਆਪਣੇ ਜੀ, ਹੁਣ ਵੀ ਹੈਗੇ ਆ, ਇਹ ਰਹਿਣਗੇ ਰਹਿੰਦੀ ਦੁਨੀਆ ਤੱਕ।
ਹਾਂਜੀ, ਸਟਾਰ ਲਾਏ ਜੀ, ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ,
ਹਾਂਜੀ, ਆਹ ਆਪਣੇ ਆ ਗਈ ਖੂਹ ਵਾਲੀ ਮੋਟਰ, ਪਿੰਡ ਵਾਲੀ ਮੋਟਰ।
ਖੂਹ ਪਿੰਡ ਵਾਲੀ ਮੋਟਰ ਜੀ, ਪੰਜਾਬੀ ਕਲਚਰ ਸਾਡਾ।
ਵਾਹ ਜੀ ਵਾਹ, ਵਾਹ ਜੀ ਵਾਹ। ਨਾਲ ਸਾਡਾ ਬਲਦੇਵ ਸਿੰਘ ਐਂਡ ਸੰਸ ਨੂਰ ਮਹਿਲ, ਨੰਬਰ ਤੁਹਾਨੂੰ ਦਿਖਾਲਤਾ ਆ। ਮੇਰੀ ਮਿਹਨਤ ਜਾਰੀ ਏ, ਤੇਰੀ ਰਹਿਮਤ ਸਾਰੀ ਏ।
ਤੇਰੀ ਰਹਿਮਤ ਸਾਰੀ ਹੈ।
ਕਿਆ ਬਾਤ।
ਇਹ ਭਾਜੀ ਜੈਕ ਵਾਲੀ ਆ, ਇਹਦਾ ਡਾਲਾ ਆਪਾਂ ਸਾਈਡ ਤੋਂ ਖੁੱਲਦਾ ਕੀਤਾ, ਦੋ ਸਾਈਡ ਤੋਂ ਖੁੱਲਦਾ ਕੀਤਾ ਜੀ।
ਦਿਖਾ ਲਓ ਮਾੜਾ ਜਿਹਾ ਭਾਜੀ।
ਆਹ ਦੇਖੋ, ਇਹ ਖੁੱਲ ਗਿਆ।
ਹਾਂਜੀ, ਅੱਛਾ, ਇਹ ਇੱਕ ਇੱਧਰੋਂ ਸਾਈਡ ਨੂੰ ਵੀ ਖੁੱਲਦਾ, ਉੱਪਰੋਂ ਵੀ ਖੁੱਲਦਾ, ਥੱਲੇ ਨੂੰ ਵੀ ਖੁੱਲਦਾ ਹਨਾ।
ਹਾਂਜੀ ਹਾਂਜੀ, ਇਹ ਥੱਲੇ ਨੂੰ ਵੀ ਖੁੱਲਦਾ, ਇਹਦੇ ਲਈ ਆਹ ਬੁੱਸ਼ ਲਾਤੇ ਆ ਤੇ ਪਿੰਨ ਪਾ ਲੈਣੀ।
ਠੀਕ ਹੈ ਜੀ। ਅੱਛਾ ਜੀ, ਇਹ 'ਚ ਪਿੰਨਾਂ ਹੁੰਦੀਆਂ ਹਨਾ।
ਹਾਂਜੀ, ਜਦੋਂ ਥੱਲੇ ਨੂੰ ਖੋਲਣਾ
ਠੀਕ ਹੈ, ਠੀਕ ਹੈ ਜੀ। ਜਦੋਂ ਸਾਈਡ ਨੂੰ ਖੋਲ੍ਹਣਾ ਤੇ ਪਿੰਨਾਂ ਆਪਾਂ ਕੱਢ ਲੈਣੀਆਂ ਵਿੱਚੋਂ ਇਹਦੇ।
ਪਿੰਨਾਂ ਵਿੱਚੋਂ ਕੱਢ ਲੈਣੀ। ਹਾਂਜੀ
ਠੀਕ ਹੈ ਜੀ। ਨਾਲ ਬੰਨ੍ਹਤੀਆਂ ਡੋਰੀਆਂ ਪਰਾਂਦੀਆਂ ਹੈ।
ਹਾਂਜੀ ਹਾਂਜੀ,
ਕਿਆ ਬਾਤ ਹੈ, ਕਿਆ ਬਾਤ। ਬੱਟ ਕੱਢਦੇ ਜੀ, ਤੰਬੂ ਵੀ ਲਾਤਾ ਉੱਪਰ ਹੈ।
ਉੱਪਰ ਤਰਪਾਲ ਪੈਪ ਮੇਲੇ ਤੇ ਜਾਣ ਨੂੰ।
ਹਾਂਜੀ, ਚਲੋ ਅੱਗੇ ਦੱਸੋ ਹੋਰ ਕੀ ਕੀ ਆ।
ਆ ਜਾਓ ਆ ਜਾਓ, ਇੱਧਰ ਦਿਖਾਉਣੇ।
ਅੱਛਾ, ਆਹ ਜਿਹੜੇ ਕੁੰਡੇ ਹੈਗੇ ਇਹਦੇ ਸਾਈਡ ਨੂੰ ਖੋਲ੍ਹਣ ਵਾਲੇ ਹਨਾ, ਸਾਈਡ ਦਾ ਕਬਜ਼ਾ ਆ ਗਿਆ।
ਇਹ ਸਾਈਡ ਤੇ ਆ ਕਬਜ਼ਾ।
ਠੀਕ ਹੈ ਜੀ।
ਹਾਂਜੀ, ਬਿਲਕੁਲ ਬਿਲਕੁਲ।
ਤੇ ਠਾਹ ਨੂੰ ਵੀ ਖੁੱਲਦਾ ਹੈ। ਹਾਂਜੀ ਹਾਂਜੀ
ਇਧਰੋਂ ਦੇਖੋ ਵੀ, ਆਹ ਦਿਖਾ ਲਓ, ਇਹ ਰੱਸੇ ਲਪੇਟਣ ਵਾਲੇ ਜੀ, ਇਹ ਰੀਲਾਂ।
ਹਾਂਜੀ, ਇਹ ਰੀਲ ਆ ਗਈ। ਹਾਂਜੀ,
ਹਾਂਜੀ, ਇਹ ਫੁੱਟਰੈਸ ਆ ਗਿਆ।
ਫੋਟਰੈਸ ਆ ਗਿਆ। ਹਾਂਜੀ, ਨਾਲ ਆਪਣੇ ਗਿਣਤੀ ਨਾਗ ਦਾ ਬੱਚਾ ਨਾਲ ਦੇਈਦਾ।
ਹਾਂਜੀ, ਇੱਧਰ ਗਿਣਤੀ ਬੇਲਚਾ ਆ, ਗੁੱਚੀ ਦਾ ਸੱਪ ਨਾਲ ਨਾਗ ਦਾ ਬੱਚਾ,
ਹਾਂਜੀ, ਤੇ ਦੇਖੋ ਫਿਰ ਰਬੜਾਂ ਲਾਈਆਂ ਪ੍ਰੋਪਰ ਐਨ ਟਰੱਕ ਵਾਂਗੂ ਪੂਰਾ ਐਨ ਸਜਾ ਵਜਾ ਕੇ ਭੇਜੀ ਦੇ ਆ।
ਥੱਲੇ ਕੈਂਚੀ ਵੀ ਲੱਗੀ ਹੈ ਜੀ।
ਕੈਂਚੀ ਦਿਖਾ ਦਿਓ ਪਰਲੇ ਪਾਸੇ ਜਾ ਕੇ ਪਹਿਲਾਂ ਨੂੰ ਹਨਾ ਜੀ।
ਹਾਂਜੀ ਹਾਂਜੀ,
ਆਹ ਦੇਖੋ ਜੀ, ਪੁਆਧ ਵਾਲੇ, ਨਾਲ ਹੀ trolley king Baldev Singh and sons.
ਪੁਆਧ ਵਾਲੇ ਜੀ। ਹਾਂਜੀ, ਆਹ ਸਪਿਨਰ ਲਾਤੇ ਭਾਜੀ ਇਹਨੂੰ ਕ੍ਰੋਮ ਦੇ।
ਮੈਂ ਵਾਹ ਜੀ ਵਾਹ, ਵਾਹ ਜੀ ਵਾਹ।
ਆਹ ਦਿਖਾਓ ਪਹਿਲਾਂ ਕ੍ਰੋਮ, ਫਿਰ ਮੈਂ ਘੁਮਾ ਕੇ ਦਿਖਾਉਣਾ।
ਕਮਾ ਕੇ ਦਿਖਾ ਦਿਓ ਉੱਧਰ ਜਾ ਕੇ।
ਕ੍ਰੋਮ ਦੇਖੋ ਤੁਸੀਂ, ਕ੍ਰੋਮ ਦੀ ਸ਼ਾਈਨਿੰਗ ਕੁਆਲਿਟੀ ਦੇਖੋ।
ਹਾਂਜੀ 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 ਹਾਂਜੀ, ਕੁਆਲਿਟੀ ਤਾਂ ਆਪਣੀ ਹੈ ਹੀ ਆ ਜੀ। ਹਾਂ, ਕਿਆ ਬਾਤ ਹੈ।
ਹਾਂਜੀ,
ਤੇ ਆ ਗਿਆ ਜੀ world wide Baldev Singh and sons, ਪਹਿਲਾ ਧਰਮ ਕਿਸਾਨੀ।
Baldev Singh and sons. ਹਾਂਜੀ,
ਠੀਕ ਹੈ ਜੀ। ਤੇ ਨਾਲ ਕੀ ਹੈਗਾ ਜੀ? ਇਹ ਭੰਗੂ ਫਾਰਮ ਹੈ ਇਹਨਾਂ ਦਾ।
ਪੰਗੂ ਫਾਰਮ ਇਹਨਾਂ ਦਾ।
ਦੇਖੋ ਜੀ।
ਹਾਂਜੀ, ਸਰਨੇਮ।
ਹਾਂਜੀ ਹਾਂਜੀ ਸਰ, ਸਰਨੇਮ ਤੇ ਮਸ਼ੀਨੀ ਕਟਿੰਗ ਵਿੱਚ ਲਾਇਆ ਪੂਰਾ ਪ੍ਰੋਪਰ ਬਣਾ ਕੇ, ਹਨਾ।
ਬਿਲਕੁਲ ਬਿਲਕੁਲ, ਪਲਾਜ਼ਮਾ ਕਟਿੰਗ ਆ।
ਕਿਆ ਬਾਤ ਹੈ, ਕਿਆ ਬਾਤ ਹੈ।
ਬਾਕੀ ਆ ਤੁਸੀਂ ਕੁੰਡੀਆਂ ਕੁਆਲਿਟੀ, ਬਿਲਡਿੰਗ ਕੁਆਲਿਟੀ, ਉਹ ਤਾਂ ਆਪਾਂ ਹਰੇਕ ਵੀਡੀਓ ਦੇ ਵਿੱਚ ਆਪਾਂ ਦਿਖਾਉਂਦੇ ਆ।
ਹਾਂਜੀ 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 ਹਾਂਜੀ। ਮੈਂ ਕਹਣਾ ਸ਼ਕਲ ਦੀ ਵਿੱਚ ਦੇਖੋ, ਤੁਹਾਡੀ ਖੜੀ ਸ਼ਕਲ ਆ ਦੀ ਖੜੇ ਵਿੱਚ ਦੇਖੋ ਇਹਦਾ।
ਹਾਂਜੀ ਹਾਂਜੀ, ਭਾਵੇਂ ਮੁੱਛਾਂ ਨੂੰ ਵੱਟ ਚਾੜ ਲਓ ਜੀ ਵਿੱਚ।
ਹਾਂਜੀ ਹਾਂਜੀ ਹਾਂ, ਦੇਖੋ ਐ ਜੈਂਕ ਬੋਲਟ ਪੂਰੇ ਵੱਟ ਚੜਨਾ ਮੁੱਛਾਂ ਨੂੰ ਕਿ ਇਦਾਂ ਹੀ ਆ। ਫਿਰ ਕੁੰਡੀਆਂ ਦੇਖੋ ਕਿਹਦਾ ਸਪੈਸ਼ਲ ਦੇਸੀ ਮਹੀਨੇ ਵੀ ਲਾਤੇ ਉੱਤੇ ਹੈ।
ਦੇਸੀ ਮਹੀਨੇ ਇੱਧਰ ਆਪਣੇ।
ਕਿਆ ਬਾਤ। ਆ ਭਾਜੀ ਉਹਨਾਂ ਦਾ ਬੇਟਾ ਆ ਜਿਹਨਾਂ ਟਰਾਲੀ ਬਣਾਈ ਹੈ ਨਾ।
ਹਾਂਜੀ, ਇਹ ਇਹਨਾਂ ਦੇ ਬੇਟੇ ਦੀ ਹੈ ਫੋਟੋ।
ਅੱਛਾ ਜੀ, ਗੁਰਬਾਜ ਭੰਗੂ ਹਨਾ।
ਹਾਂਜੀ
ਕਰਾਉਣੇ ਤੁਹਾਡੇ ਨਾਲ ਇਹਨਾਂ ਮੁੰਡਾ ਦਾ ਕਰਾਉਂਦੇ ਹਨਾ।
ਹਾਂਜੀ,
ਸੀ ਕਰੀ ਜੀ ਪੁਰਾਣੇ ਮਿੱਤਰਾਂ ਦੀ। ਤੇ ਨਾਲ ਲਾਤਾ ਟੂਲ ਬਾਕਸ ਲਾਤਾ ਭਾਜੀ, ਨਾਲ ਮੰਜਾ ਵੀ ਤਾਂ ਚੱਕ ਦਿਖਾ ਦਿਓ ਮਾੜਾ ਜਿਹਾ ਇਕੱਠਾ ਕਰਕੇ ਕਿੱਦਾਂ ਹੁੰਦਾ ਇਹ।
ਟੂਲ ਬਾਕਸ
ਲਓ ਜੀ, ਮੰਜਾ ਵੀ ਲਾਤਾ ਨਾਲ
ਇੱਦਾਂ ਇਕੱਠਾ ਹੋ ਕੇ ਇੱਧਰ ਪੈਨ ਪੈ ਜਾਣੀ ਇੱਥੇ।
ਹਲਕਾ।
ਹਾਂਜੀ
ਹਾਂਜੀ, ਬਸ 2 ਮਿੰਟ ਲੱਗਦੇ ਇਦਾਂ, ਕੋਈ ਨਾ।
ਹਾਂਜੀ ਹਾਂਜੀ, ਆ ਲਓ, ਲੱਗ ਗਿਆ।
ਹਾਂਜੀ, ਬਸ ਠੀਕ ਹੋ ਨਾਲ ਲੱਗ ਗਿਆ ਬਸ।
ਇਹਨੂੰ ਫੇਰ ਥੋੜਾ ਜਿਹਾ ਇਹ ਧੱਕਾ ਲਾਉਣਾ ਪੈਣਾ, ਮੇਰਾ ਹੱਥ ਸੀ।
ਮੈਂ ਕੋਈ ਨਾ ਲਾਉਣਾ ਇਹ ਆ।
ਲਾਇਓ ਧੱਕਾ, ਇਹ ਆ ਲਓ।
ਲਓ, ਕੀ ਬਾਤ, ਇਹ ਹੋ ਗਿਆ ਜੀ ਬੰਦ।
ਹਾਂਜੀ,
ਨਾਲ ਹੀ ਸ਼ੂ ਬਾਕਸ ਆ ਗਿਆ ਤੇ ਨਾਲ ਹੀ ਪੌੜੀ ਆ ਗਈ ਹਨਾ।
ਇਹ ਪੌੜੀ ਆ ਗਈ,
ਹਾਂਜੀ, LED ਲਾਈਟਾਂ ਆ ਗਈਆਂ ਸਾਈਡ ਤੇ ਹਨਾ।
LED lights ਆ ਸਾਰੀਆਂ।
ਹਾਂਜੀ, ਦਰਸ਼ਨ ਕਰਾ ਦਈਏ ਫਰੰਟ ਤੋਂ ਬਿਨਾਂ ਦੇ ਫਿਰ ਟਰਾਲੀ ਦੇ ਵੀ।
ਹਾਂਜੀ, ਫਰੰਟ ਤੋਂ। ਹਾਂਜੀ,
ਲਓ ਜੀ, ਕਰੋ ਦਰਸ਼ਨ ਟਰਾਲੀ ਦੇ ਫਰੰਟ ਤੋਂ।
ਫਰੰਟ ਜਾਲੀ ਹੋ ਗਈ
ਹਾਂਜੀ ਹਾਂ,
ਤੇ ਆਪਣੇ ਰੱਸੇ ਲਪੇਟਣ ਵਾਲੀਆਂ ਰੀਲਾਂ।
ਠੀਕ ਆ। ਰੀਲਾਂ ਆ ਗਈਆਂ।
ਹਾਂਜੀ,
ਆ ਕੀ ਹੈਗਾ ਜੀ?
ਇਹ ਖਿੱਚਾਂ ਜੀ ਹੁੱਕਾਂ, ਟੋਚਨ ਹੁੱਕ।
ਟੋਚਨ ਹੁੱਕ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇੱਧਰ ਆ ਕਈ ਟੰਗਣ ਨੂੰ, ਇਹਨੂੰ ਕਈ ਟੰਗਣ ਨੂੰ ਜੁਗਾੜ ਲਾਇਆ।
ਅੱਛਾ, ਕਈ ਟੰਗਣ ਨੂੰ ਜੁਗਾੜ ਲਾਤਾ। ਠੀਕ ਹੈ ਜੀ।
ਤੇ ਉਧਰ
ਆਹ ਨਵਾਂ ਜੁਗਾੜ ਲਾਤਾ ਆਪਾਂ, ਅੱਗੇ ਅੱਗੇ ਬੋਲਟ ਆਉਂਦੇ ਹੁੰਦੇ ਹਨਾ।
ਅੱਗੇ ਬੋਲਟ। ਹਾਂਜੀ, ਇਹ ਕੱਢ ਕੇ ਉੱਪਰ ਫਿੱਟ ਹੁੰਦਾ ਜੀ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲੋਕ ਖੋਲ ਕੇ ਤਾਂ ਪੈਨ ਕੱਢ ਕੇ ਉੱਪਰ ਨੂੰ ਹੋ ਜਾਣਾ।
ਆਹ ਪਿੰਨ ਕੱਢ ਕੇ ਲੌਕ ਹੋ ਜਾਣਾ। ਹਾਂਜੀ,
ਠੀਕ ਹੈ ਜੀ। ਇਹ ਟਰਾਲੀ ਮੇਰੇ ਖਿਆਲ ਜੈਕ ਵਾਲੀ ਹੈ ਜੀ।
ਇਹ ਜੈਕ ਵਾਲੀ ਟਰਾਲੀ। ਹਾਂਜੀ
ਠੀਕ ਹੈ। ਆਹ ਦੇਖੋ ਜੀ, ਸਾਡੀ ਹੁੱਕ ਝੋਟੇ ਸਿਰ ਵਰਗੀ 4 ਇੰਚ ਵਾਲੀ ਲੱਗਦੀ ਮੈਨੂੰ ਹਨਾ ਇਹ ਪ੍ਰੋਪਰ।
ਹਾਂਜੀ ਹਾਂਜੀ, ਫੁੱਲ ਸਾਈਜ਼।
ਹਾਂਜੀ, ਲੋ ਕਰੋ ਦਰਸ਼ਨ ਜਰਾ ਫਰੰਟ ਤੋਂ ਹੀ ਟਰਾਲੀ ਦੇ।
ਹਾਂਜੀ,
ਤੰਬੂ ਵੀ ਲਾਤਾ ਉੱਪਰ ਹੈ।
ਉੱਪਰ ਤਰਪਾਲ ਪਿਆ। ਹਾਂਜੀ,
ਮੈਨੂੰ ਲੱਗਦਾ ਕੱਲ੍ਹ ਨੂੰ ਜਾਊ ਵਿਸਾਖੀ ਤੇ ਇਹ ਲੱਗਦਾ ਮੈਨੂੰ।
ਵਿਸਾਖੀ ਵਾਲੀ ਤਿਆਰ ਹੈ ਜੀ।
ਹਾਂਜੀ ਹਾਂਜੀ। ਮੂਹਰੇ ਪੌੜੀ ਲਾਤੀ ਆ ਤੇ ਦੋ ਰੀਲਾਂ ਹੋ ਗਈਆਂ।
ਹਾਂਜੀ, ਬਿਲਕੁਲ।
ਐਨ ਵੱਟ ਕੱਢੇ ਪਏ ਪੂਰੇ ਹੈਗੇ।
ਆ ਡਰਿੰਕ ਟੂਲ ਭਾਜੀ ਇੱਧਰ ਦਿਖਾ ਲਓ, ਦੇਸੀ ਫਰਿੱਜ ਪਹਿਲਾਂ ਦਿਖਾਓ ਖੋਲ ਕੇ।
ਚਲੋ ਜੀ, ਲਓ ਜੀ, ਦੇਸੀ ਫਰਿੱਜ ਦਿਖਾ ਦਿਓ ਖੋਲ ਕੇ ਵੀ।
ਹਾਂਜੀ,
ਹਾਂਜੀ, ਲਓ ਜੀ। ਜੇ ਕਹੋਗੇ ਦੂਜੀ ਵੀ ਲਾ ਦਿਆਂਗੇ ਬੱਚੇ, ਜੇ ਜੁਗਾੜ ਠੰਡਾ ਰੱਖਣਾ ਹੋਵੇ ਉਹ ਵੀ ਲੱਗ ਸਕਦਾ, ਕੰਪਰੈਸ਼ਰ ਲਾਉਣਾ ਹੋਵੇ ਤਾਂ।
ਲੱਗ ਜੂ ਜੀ, ਆਪਾਂ ਨੂੰ ਕੀ ਆ। ਹਾਂ,
ਜੇ ਪ੍ਰੋਪਰ ਫਰਿੱਜ ਬਣਾਉਣੀ ਹੋਵੇ ਬਣ ਵੀ ਸਕਦੀ ਆ।
ਬਣ ਜੂ, ਬਣ ਜੂ,
ਬੰਦਾ ਕੰਮ ਕਰਾਉਣਾ ਚਾਹੀਦਾ, ਇਸ ਕਰਨ ਤਿਆਰ ਬੈਠੇ ਆ। ਕਿਉਂ ਜੀ? ਹਾਂਜੀ।
ਬਿਲਕੁਲ ਭਾਜੀ, ਬਿਲਕੁਲ।
ਇੱਧਰ ਫਿਰ ਲਾਤਾ ਟੂਲ ਬਾਕਸ ਹੋਰ ਇੱਕ ਜੀ।
ਇਹ ਟੂਲ ਬਾਕਸ ਇੱਧਰ ਜੈਕ ਰੋਡ ਪਾਨਾ, ਉਹ ਬਿਸਤਰਾ ਵਗੈਰਾ ਰੱਖਣ ਲਈ।
ਹਾਂਜੀ, ਤੇ ਉਧਰ ਜਿਹੜਾ ਬਿਸਤਰਾ ਬੁਸਤਰਾ ਰੱਖਣ ਵਾਸਤੇ। ਹਾਂਜੀ ਹਾਂਜੀ।
ਹਾਂਜੀ,
ਆਹ ਲਓ ਜੀ, ਫਿਰ ਆ ਗਿਆ ਮੁਲਕ ਦੇ ਮਾਲਕ ਸੀ, ਦੇਖ ਲਾ ਖੁੰਝੇ ਦੇ ਵਿੱਚ ਲਾਤੇ ਰਾਜਾ ਰਣਜੀਤ ਸਿੰਘ ਪੰਜਾਬੀ ਸਬਸਿਡੀਆਂ ਤੇ ਲਾਤੇ। ਕਿਆ ਬਾਤ। ਇਹ ਹੈ ਕਿ ਪੰਜਾਬ ਦਾ ਦਰਦ ਹੈ ਜਿਹਨਾਂ ਨੂੰ, ਉਹ ਆ ਬੰਦੇ ਪੁਆਧ ਵਾਲੇ।
ਦਰਦ ਦਰਦ, ਬਿਲਕੁਲ ਜੀ, ਦਰਦ ਬਿਲਕੁਲ।
ਕਿਆ ਬਾਤ।
ਇਸ ਜੀਪ ਥਾਰ ਜੀ।
ਲਓ ਜੀ, ਗੱਡੀ ਹਿਸਾਬ ਨਾਲ ਖਰੀਦ ਦਿੰਦੇ ਆ।
ਇਹ ਕੱਸਣ ਵਾਲੀ ਹੱਲੇ ਜੀ।
ਕੋਈ ਨਾ ਕੋਈ ਨਾ, ਹਾਲੇ ਕੰਮ ਚੱਲ ਰਿਹਾ ਸਾਡਾ।
ਹਾਂ ਚਲੋ ਦੇਖ ਲਈ ਨਾਲੇ ਆਪਾਂ ਵੀਡੀਓ ਦੇ ਵਿੱਚ ਵਿੱਚ।
ਹਾਂ,
ਇਹ ਥੱਲੇ ਸਲੈਂਸਰ
ਦੇਖੀ ਜਾਂ ਪਰ ਛੇੜੀ ਨਾ ਇਹਨੂੰ ਹੱਥ ਨਾਲ ਲਾਇਓ, ਕਹਿੰਦੇ ਗਰਮ ਬਹੁਤ ਆ। ਆਹ ਦੇਖੋ ਥੱਲੇ ਹੁਣ ਕਰੋ ਦਰਸ਼ਨ ਜਰਾ ਕੈਂਚੀ ਦੇ।
ਕੈਂਚੀ ਲਾਈ ਜੀ 4x4।
ਕਿਆ ਬਾਤਾਂ, ਕਿਆ ਬਾਤਾਂ।
ਹਾਂ ਸਪਿਨਰ।
ਹੁਣ ਦਿਓ ਗੇੜਾ ਮਾੜਾ ਜਿਹਾ ਜੀ ਸਪਿਨਰ। ਅਸੀਂ ਅੱਗੇ ਵੀ ਗੱਲ ਕਰਦੇ ਹੁੰਦੇ ਹਰੇਕ ਵੀਡੀਓ 'ਚ ਲੋਕਾਂ ਨੂੰ ਨਾ, ਇੱਕ ਆਪਾਂ ਅੱਗੇ ਪਿਛਲੀ ਵਾਰ ਗੱਲ ਕੀਤੀ ਆ ਵੀ ਬੁਲਟ ਮੋਟਰਸਾਈਕਲ ਨੂੰ ਸਲਾਂਸਰ ਆ ਨਿੱਕਾ ਕਰਾ ਕੇ ਲਾਉਣਾ ਔਖਾ ਹੋ ਜਾਂਦਾ।
ਹਾਂਜੀ, ਔਖਾ ਹੋ ਜਾਂਦਾ ਬਿਲਕੁਲ ਜੀ।
ਇਸੇ ਬਲਦੇਵ ਸਿੰਘ ਸੰਦ ਵਾਲਿਆਂ ਨੇ ਟਰਾਲੀਆਂ ਨਾਲ ਸਪਿਨਰ ਲਾਤੇ ਆ, ਉਹ ਵੀ ਕਰੋਮ ਕਰਾ ਕੇ।
ਸਪਿਨਰ ਹੀ ਕਰੋਮ ਦੇ ਲਾਤੇ। ਹਾਂਜੀ
ਹਾਂਜੀ ਹਾਂਜੀ। ਇੱਧਰ ਫੇਰ ਸੇਮ ਉਹੀ ਆ ਗਿਆ ਸਾਰਾ ਆਪਣਾ, ਹਨਾ ਜੀ?
ਬਿਲਕੁਲ ਉਹੀ, ਹਾਂਜੀ ਸੇਮ ਹੀ ਹੈ।
ਹਾਂਜੀ। ਤੇ ਪਿੱਛੇ ਵੀ ਦਰਸ਼ਨ ਕਰਾ ਦਈਏ ਇੱਕ ਵਾਰੀ ਫੇਰ ਮਾੜਾ ਜਿਹਾ ਇਹਨਾਂ ਨੂੰ ਬੰਦਿਆਂ ਨੂੰ। ਲਓ ਜੀ, ਚਲੋ ਠੀਕ ਹੈ ਭਾਜੀ ਫਿਰ। ਹੈਂ ਲੁੱਕ ਤਾਂ ਮੈਂ ਕਿਹਾ ਜੀ ਤੁਸੀਂ ਕਹਿਣ ਦੀ ਗੱਲ ਹੀ ਕੋਈ ਨਹੀਂ, ਨਾ ਕਰਨ ਦੀ ਗੱਲ ਛੱਡੀ ਤੁਸੀਂ ਕੋਈ, ਹੁਣ ਸਿਰਾ ਹੀ ਲਾਤਾ ਆ।
ਟਰਾਲੀ ਦੀ ਲੁੱਕ ਦੇਖੋ, ਪਿੱਛਿਓਂ ਦੇਖੋ ਲੁੱਕ ਤੁਸੀਂ।
ਫਲੈਕਸੀ ਬਣਾ ਕੇ ਤਾਂ ਹੋਰ ਵੱਟ ਕੱਢਤੇ ਹਨਾ, ਬਹੁਤ ਸੋਹਣੀ ਬਣੀ ਆ।
ਬਹੁਤ ਸੋਹਣੀ ਬਣੀ, ਬਹੁਤ ਸੋਹਣੀ ਬਣੀ। ਹਾਂਜੀ
ਜੇ ਕੋਈ ਸ਼ੌਂਕ ਆ ਭਾਜੀ, ਸ਼ੌਂਕ ਨਾਲ ਕੰਮ ਹੁੰਦੇ ਆ।
ਬਿਲਕੁਲ, ਸ਼ੌਂਕ ਨਾਲ ਹੀ ਕੰਮ ਹੁੰਦਾ ਭਾਜੀ। ਹਾਂ ਜੇ
ਬਾਕੀ ਜੇ ਕੰਮ ਨੂੰ ਆਪਾਂ ਸੋਚੀਏ ਵੀ ਹਾਏ ਕੰਮ ਹਾਏ ਕੰਮ ਫੇਰ ਨਹੀਂ ਹੁੰਦੇ, ਉਹ ਸ਼ੌਂਕ ਆ।
ਫੇਰ ਨਹੀਂ ਹੁੰਦਾ ਬਿਲਕੁਲ, ਸ਼ੌਂਕ ਨਾਲ ਜੇ ਬੰਦਾ ਕਰਦਾ ਕੰਮ, ਕੰਮ ਵੀ ਵਧੀਆ ਹੁੰਦਾ।
ਹਾਂਜੀ, ਜਿਹਨੇ ਇਹ ਇੱਦਾਂ ਸ਼ੌਂਕ ਦੋ ਜਿਹੜੇ ਕਰਨ ਵਾਲੇ ਨੂੰ ਕਰਾਉਣ ਵਾਲੇ ਨੂੰ ਵੀ, ਫੇਰ ਗੱਡੀ ਚੱਲਦੀ ਆ।
ਹਾਂਜੀ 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 ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਚਲੋ ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਪਰੇ ਤੁਹਾਨੂੰ ਸਾਰਿਆਂ ਨੂੰ ਜੀ। ਹੋਰ ਸੁਣਾਓ ਭਾਜੀ, ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਪਹਿਲਾਂ ਦੱਸੋ ਸਾਡਾ ਕੰਮ ਕਿੱਦਾਂ ਲੱਗਾ ਤੁਹਾਨੂੰ ਇਹਨਾਂ ਦਾ ਜੀ?
ਬਹੁਤ ਵਧੀਆ ਜੀ।
ਠੀਕ ਹੈ, ਠੀਕ ਹੈ ਤੇ
ਹਾਂ ਜੀ, ਧੰਨ ਧੰਨ ਕਰਾਤੀ ਜੀ, ਬਹੁਤ ਵਧੀਆ ਟਰੈਲੀ ਹੈ ਜੀ।
ਠੀਕ ਹੈ ਜੀ, ਜੋ ਸੋਚਿਆ ਸੀ।
ਹਾਂ ਜੀ, ਅਸੀਂ ਪਹਿਲਾਂ ਦਰਬਾਰ ਸਾਹਿਬ ਦੇਖੀ ਸੀਗੀ ਜੀ, ਨਹੀਂ ਦਰਬਾਰ ਸਾਹਿਬ ਗਈ ਸੀਗੀ ਟਰੈਲੀ, ਉੱਥੇ ਤੋਂ ਸਾਡਾ ਮਨ ਬਣ ਗਿਆ ਸੀਗਾ ਵੀ ਭਾਜੀ ਤੋਂ ਹੀ ਬਣਾਵਾਂਗੇ, ਜੀ ਬਣਾਵਾਂਗੇ ਜੀ।
ਹਾਂਜੀ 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 ਹਾਂਜੀ। ਨਹੀਂ ਨਹੀਂ ਠੀਕ ਹੈ, ਕੰਮ ਦੇ ਵੱਟ ਕੱਢੇ ਪਏ ਸੀ, ਆਪ ਦੇਖ ਲਿਆ ਜੀ।
ਹਾਂ ਜੀ, ਹਾਂ ਜੀ।
ਆ ਫੋਟੋ ਬਾਰੇ ਦੱਸੋ ਜੀ, ਕਿੱਦਾਂ ਇਹ ਤੁਸੀਂ ਕਿੱਦਾਂ ਦੀ ਸ਼ੌਂਕ ਨਾਲ ਲਵਾਈਆਂ ਜੀ ਫਿਰ ਪੰਜਾਬ ਦੇ ਫਿਰ?
ਇਹ ਸ਼ੌਂਕ ਨਾਲ ਲਵਾਈ ਹੈ ਜੀ, ਇਹ ਆਪਾਂ ਗਵਾ ਚੁੱਕੇ ਜੀ, ਤਾਂ ਲਵਾਈ ਹੈ।
ਹਾਂਜੀ ਹਾਂ, ਤਾਂ ਲਵਾਈ ਚਲੋ, ਹਾਂਜੀ, ਤਾਂ ਕਿ ਰਹਿੰਦੀ ਦੁਨੀਆ ਤੱਕ ਬੰਦੇ ਨੂੰ ਯਾਦ ਰਵੇ।
ਹਾਂ ਜੀ, ਸਹੀ ਗੱਲ ਹੈ ਜੀ।
ਹਾਂਜੀ, ਸ਼ਰਧਾਂਜਲੀ।
ਹਾਂ ਜੀ, ਹਾਂ ਜੀ।
ਹਾਂਜੀ, ਸ਼ਰਧਾਂਜਲੀ। ਹਾਂਜੀ ਹਾਂਜੀ ਹਾਂਜੀ। ਨਹੀਂ ਬਹੁਤ ਸੋਹਣਾ। ਹਾਂ ਪੁੱਤਰਾ, ਕਿੱਦਾਂ ਆਹ ਮੁੰਡੇ ਫੋਟੋ ਲੱਗੀ ਉਧਰ, ਇਹ ਵੀ ਹੈ ਨਾ?
ਹਾਂ ਜੀ, ਹਾਂ ਜੀ।
ਹਾਂ, ਕਿਆ ਬਾਤਾਂ, ਕਿਆ ਬਾਤਾਂ। ਚਲੋ ਉਧਰ ਚਲੀਏ, ਆ ਜਾ, ਚੱਲ ਪੁੱਤ ਆ ਜਾ। ਹਾਂ, ਉੱਥੇ ਫੋਟੋ ਪੁੱਤ ਪੁੱਤ ਬਿਠਾ ਦੇ ਨਾਲ ਫੋਟੋ ਖੜ ਕੇ ਆ ਜਾ। ਆ ਜਾਓ। ਆ ਫੁੱਲ ਮੰਜਾ ਮਾੜਾ ਜਿਹਾ ਜੀ, ਮੁੰਡੇ ਦੇ ਮੰਜੇ ਉਠਾ ਕੇ ਫੋਟੋ ਖਿੱਚਦੇ ਆ। ਲੈ ਤਾਂ ਗੱਲ ਕਿਹੜੀ ਆ, ਬੈਠਾ ਪੁੱਤ, ਚੱਕ ਬਿਠਾ ਦਿਓ ਉੱਪਰ। ਇਹਨੂੰ ਪੁੱਛਦੇ ਆ ਕਿੱਦਾਂ ਲੱਗੀ ਟਰਾਲੀ, ਹਨਾ?
ਆ ਫੜ ਲੈ ਤੂੰ ਪੈਂਟ
ਕੋਈ ਨਾ ਕੋਈ ਨਾ ਕੋਈ ਰਹਿਣ ਦੇ ਖੜਾ, ਕੋਈ ਚੱਕਰ ਨਹੀਂ। ਹਾਂ ਪੁੱਤਰਾ, ਕਿੱਦਾਂ, ਠੀਕ ਠਾਕ?
ਹਾਂਜੀ।
ਠੀਕ ਠਾਕ ਆ? ਉੱਚੀ ਬੋਲ ਥੋੜਾ ਜਿਹਾ।
ਹਾਂਜੀ ਹੈ।
ਹਾਂ, ਟਰਾਲੀ ਸੋਹਣੀ ਲੱਗੀ ਆ। ਵਾਹ ਵਾਹ, ਕਿਆ ਬਾਤ ਆ, ਖੁਸ਼ ਆ?
ਫੋਟੋ ਕਿੱਥੇ ਤੇਰੀ ਫੋਟੋ?
ਫੋਟੋ ਇਹ ਤੇਰੀ ਹੈ ਨਾ ਇਹ? ਹਾਂ, ਉਧਰ ਦੇਖ, ਹੱਥ ਵੇਰ ਦੇ ਫੋਟੋ ਤੇ ਆ।
ਉਧਰ ਹੱਥ ਫੇਰ ਦੇ, ਹੱਥ ਫੇਰ ਦੇ।
ਕਿਆ ਬਾਤ ਹੈ, ਕਿਆ ਬਾਤ। ਠੀਕ ਹੈ ਭਾਈ, thank you ਜੀ, ਤੁਹਾਡੀ ਬਹੁਤ ਮਿਹਰਬਾਨੀ ਜੀ। ਹਾਂਜੀ, ਓਕੇ ਜੀ, ਓਕੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੈ ਸਤਿ ਸ਼੍ਰੀ ਅਕਾਲ ਜੀ, ਓਕੇ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।